ਹਾਂਜੀ ਕਿਸਾਨ ਭਰਾਵੋ, ਸਤਿ ਸ੍ਰੀ ਅਕਾਲ। ਦੋਸਤੋ, ਝੋਨੇ ਦੀ ਫਸਲ ਦੇ ਵਿੱਚ ਫਟਾਰੇ ਦੇ ਵਾਸਤੇ ਜ਼ਿਮੀਂਦਾਰ ਕਈ ਤਰ੍ਹਾਂ ਦੇ ਪ੍ਰੋਡਕਟ ਵਰਤਦੇ ਨੇ। ਯੂਰੀਏ ਦੇ ਵਿੱਚ ਰਲਾ ਰਲਾ ਕੇ ਆਪਾਂ ਪਾਉਂਦੇ ਆ, ਮਾਈਕੋਰਾਜਾ ਹੈਗਾ, ਯੂਰੀਏ 'ਚ ਰਲਾ ਕੇ ਜ਼ਿਮੀਂਦਾਰ ਪਾਉਂਦੇ ਨੇ। ਇਸੇ ਤਰ੍ਹਾਂ ਸਾਗਾਰੀਕਾ ਇਫਕੋ ਦਾ ਆਉਂਦਾ, ਹੋਰ ਵੀ ਕਈ ਤਰ੍ਹਾਂ ਦੇ ਪ੍ਰੋਡਕਟ, ਹਿਊਮਿਕ ਐਸਿਡ, ਵੋਲਵਿਕ ਐਸਿਡ, ਇਸ ਤਰ੍ਹਾਂ ਦੇ ਕਈ ਪ੍ਰੋਡਕਟ ਜਿਹੜੇ ਜ਼ਿਮੀਂਦਾਰ ਫਟਾਰੇ ਦੇ ਵਾਸਤੇ ਪਾਉਂਦੇ ਨੇ। ਪਿਛਲੇ ਦਿਨੀ ਆਪਾਂ ਇੱਕ ਵੀਡੀਓ ਕੀਤੀ ਸੀ ਜਿਹੜੀ ਤੱਤਾਂ ਵਾਲੀ ਸਪਰੇਅ ਦੇ ਬਾਰੇ ਗੱਲ ਕੀਤੀ ਸੀ, ਉਹ ਵੀ ਫਟਾਰੇ ਦੇ ਵਾਸਤੇ ਵਰਤੀ ਜਾਂਦੀ ਆ, ਬਹੁਤ ਵਧੀਆ ਸਪਰੇਅ ਆ। ਤੇ ਉਹਦੇ ਵਿੱਚ ਕੁਝ ਇੱਕ ਜ਼ਿਮੀਂਦਾਰਾਂ ਦੇ ਕਮੈਂਟ ਆਏ ਸੀ ਵੀ ਕੀ ਇਹ ਸਾਗਾਰੀਕਾ ਜਾਂ ਜਿਹੜਾ ਆਪਣਾ ਮਾਈਕੋਰਾਜਾ ਜਾਂ ਹਿਊਮਿਕ ਐਸਿਡ, ਫੋਲਵਿਕ ਐਸਿਡ, ਵੀ ਇਹ ਇਹ ਜਿਹੜੇ ਤੱਤ ਆਪਾਂ ਜਾਂ ਇਹ ਚੀਜ਼ਾਂ ਪ੍ਰੋਡਕਟ ਆਪਾਂ ਪਾਉਂਦੇ ਆ ਖੇਤ ਦੇ ਵਿੱਚ, ਇਹਨਾਂ ਦਾ ਕੋਈ ਫਾਇਦਾ ਕਿ ਨਹੀਂ ਫਾਇਦਾ, ਵੀ ਇਹਦੇ ਬਾਰੇ ਗੱਲਬਾਤ ਕੀਤੀ ਜਾਵੇ, ਦੱਸਿਆ ਜਾਵੇ। ਸੋ ਜੋ ਨਵੇਂ ਕਿਸਾਨ ਚੈਨਲ ਦੇ ਨਾਲ ਜੁੜੇ ਨੇ, ਸਭ ਤੋਂ ਪਹਿਲਾਂ ਤਾਂ ਉਹਨਾਂ ਨੂੰ ਬੇਨਤੀ ਹੈ, ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨੋਟੀਫਿਕੇਸ਼ਨ ਦੇ ਵਾਸਤੇ ਬੈਲ ਵਾਲਾ ਆਈਕਨ ਆ ਜਿਹੜਾ ਉਹ ਪ੍ਰੈਸ ਕਰ ਦਿਓ, ਤਾਂ ਕਿ ਜੋ ਆਪਾਂ ਵੀਡੀਓ ਅਪਲੋਡ ਕਰਦੇ ਹਾਂ ਉਹਦਾ ਨੋਟੀਫਿਕੇਸ਼ਨ ਜਿਹੜਾ ਆਪਾਂ ਨੂੰ ਮਿਲਦਾ ਰਹੇ। ਹੁਣ ਆਪਾਂ ਦੇਖਦੇ ਹਾਂ ਵੀ ਇਹ ਕਿਸ ਤਰ੍ਹਾਂ ਕੰਮ ਕਰਦੇ ਨੇ ਖੇਤ ਦੇ ਵਿੱਚ। ਆਪਾਂ ਨੂੰ ਇਹਨਾਂ ਦੇ ਕੰਮ ਕਰਨ ਦਾ ਜਦੋਂ ਤਰੀਕਾ ਪਤਾ ਲੱਗ ਜੂ, ਫਿਰ ਆਪਾਂ ਖੁਦ ਹੀ ਜਿਹੜਾ ਫੈਸਲਾ ਕਰ ਲਵਾਂਗੇ ਵੀ ਇਹ ਆਪਾਂ ਨੂੰ ਪਾਉਣ ਦਾ ਫਾਇਦਾ ਕਿ ਨਹੀਂ ਫਾਇਦਾ। ਤੁਸੀਂ ਆਪਣੇ ਤੁਹਾਡੇ ਹੀ ਆਪਣਾ ਹੀ ਫੈਸਲਾ ਇਹ ਹੋਊਗਾ। ਮਾਈਕੋਰਾਜਾ ਮਾਈਕੋਰਾਜਾ ਕੀ ਆ? ਇੱਕ ਬਾਇਓ ਪ੍ਰੋਡਕਟ ਆ ਜਿਹੜਾ ਜ਼ਮੀਨ ਦੇ ਵਿੱਚ ਬੈਕਟੀਰੀਆ ਹੁੰਦਾ। ਜਦੋਂ ਜ਼ਮੀਨ ਦੇ ਵਿੱਚ ਆਪਾਂ ਇਹਨੂੰ ਪਾ ਦਿੰਦੇ ਆ, ਇਹ ਐਕਟਿਵ ਹੋ ਜਾਂਦਾ ਤੇ ਜਿਹੜਾ ਜ਼ਮੀਨ ਦੇ ਵਿੱਚ ਖਾਦਾਂ ਪਈਆਂ, ਖਾਦਾਂ ਨੂੰ ਘੁਲਣਯੋਗ ਬਣਾ ਕੇ ਨਾ ਬੂਟੇ ਨੂੰ ਲੈਣ 'ਚ ਆਸਾਨੀ ਕਰ ਦਿੰਦਾ। ਪਰ ਕਿਸੇ ਵੀ ਇਸ ਤਰ੍ਹਾਂ ਦੇ ਪ੍ਰੋਡਕਟ ਦੇ ਵਿੱਚ ਆਪਾਂ ਨੂੰ ਜਿਹੜੀਆਂ ਪੂਰੀਆਂ ਖਾਦਾਂ ਨਹੀਂ ਮਿਲਦੀਆਂ। ਜੇ ਆਪਾਂ ਕਹਾਂਗੇ ਵੀ ਇਹਨਾਂ ਤੋਂ ਆਪਾਂ ਨੂੰ ਪੋਟਾਸ਼ ਤੱਤ ਮਿਲ ਜੂ, ਜ਼ਿੰਕ ਤੱਤ ਮਿਲ ਜੂ ਜਾਂ ਲੋਹਾ ਤੱਤ ਜਾਂ ਫਾਸਫੋਰਸ, ਇਸ ਤਰ੍ਹਾਂ ਦੀ ਕਿਸੇ ਤੱਤ ਦੀ ਜਿਹੜੀ ਪੂਰਤੀ ਹੋ ਜੂਗੀ, ਇਹਨਾਂ ਕਿਸੇ ਵੀ ਪ੍ਰੋਡਕਟ ਤੋਂ ਇਸ ਤਰ੍ਹਾਂ ਦੀ ਪੂਰਤੀ ਨਹੀਂ ਆਪਾਂ ਨੂੰ ਹੋਣ ਵਾਲੀ, ਕਿਉਂਕਿ ਇਹਨਾਂ ਦੇ ਵਿੱਚ ਇੰਨੀ ਵੱਡੀ ਮਾਤਰਾ 'ਚ ਕੋਈ ਤੱਤ ਹੁੰਦਾ ਹੀ ਨਹੀਂ। ਪਰ ਇਹ ਕੰਮ ਕੀ ਕਰਦੇ ਨੇ ਜ਼ਮੀਨ ਦੇ ਵਿੱਚ? ਇਹ ਜਿਹੜੇ ਤੱਤ ਹੈਗੇ ਆ, ਜ਼ਿੰਕ, ਲੋਹਾ ਜਾਂ ਜੋ ਵੀ ਚੀਜ਼ ਪਈ ਆ, ਫਾਸਫੋਰਸ ਵਾਲੀ ਖਾਦ ਪਈ ਆ, ਉਹਨੂੰ ਇਹ ਘੁਲਣਸ਼ੀਲ ਬਣਾ ਕੇ ਬੂਟੇ ਨੂੰ ਲੈਣ ਦੇ ਵਿੱਚ ਆਸਾਨੀ ਜ਼ਰੂਰ ਕਰ ਦਿੰਦੇ ਨੇ। ਇਹ ਕੰਮ ਕਰਦੇ ਨੇ। ਇਸੇ ਤਰ੍ਹਾਂ ਸਾਗਾਰੀਕਾ ਸਾਗਾਰੀਕਾ ਸਮੁੰਦਰ ਦੇ ਵਿੱਚੋਂ ਕੁਝ ਪ੍ਰੋਡਕਟ ਨਿਕਲਦੇ ਨੇ, ਉਹਨਾਂ ਤੋਂ ਬਣਾਇਆ ਜਾਂਦਾ, ਉਹਦਾ ਮੇਨ ਕੰਮ ਵੀ ਇਹੀ ਆ। ਹਿਊਮਿਕ ਐਸਿਡ ਆ ਜਾਂ ਫੁਲਵਿਕ ਐਸਿਡ ਆ, ਇਹ ਸਾਰੇ ਇਸੇ ਤਰੀਕੇ ਕੰਮ ਕਰਦੇ ਨੇ। ਇਹਨਾਂ ਦੇ ਵਿੱਚ ਆਪਣੇ ਤੌਰ ਤੇ ਕੋਈ ਵੀ ਤੱਤ ਨਹੀਂ ਹੁੰਦਾ, ਕੋਈ ਖਾਦ ਨਹੀਂ ਹੁੰਦੀ, ਨਾ ਇਹਨਾਂ 'ਚ ਕਿਸੇ ਆਪਾਂ ਨੂੰ ਕੋਈ ਫਾਸਫੋਰਸ ਮਿਲਦੀ ਆ, ਨਾ ਪੋਟਾਸ਼ ਤੱਤ ਮਿਲਦਾ, ਨਾ ਜ਼ਿੰਕ ਤੱਤ ਮਿਲਦਾ, ਇਸ ਤਰ੍ਹਾਂ ਦਾ ਕੁਝ ਵੀ ਇਹਨਾਂ 'ਚੋਂ ਨਹੀਂ ਮਿਲਦਾ। ਪਰ ਇਹ ਜ਼ਰੂਰ ਕੰਮ ਕਰਦੇ ਨੇ ਵੀ ਇਹ ਖੇਤ ਦੇ ਵਿੱਚ ਪਈ ਹੋਈ ਜਿਹੜੀ ਅਣਵਰਤੀ ਪੋਟਾਸ਼ ਰਹਿ ਗਈ, ਜ਼ਿੰਕ ਰਹਿ ਗਈ, ਜਾਂ ਜੋ ਵਰਤੋਂ ਯੋਗ ਨਹੀਂ, ਜੋ ਜਾਂ ਜੋ ਬੂਟੇ ਦੀਆਂ ਜੜ੍ਹਾਂ ਤੋਂ ਦੂਰ ਚਲੀ ਜਾਂਦੀ ਹੈ ਖਾਦ, ਉਹਨਾਂ ਨੂੰ ਇਹ ਘੁਲਣਸ਼ੀਲ ਬਣਾ ਕੇ ਬੂਟੇ ਨੂੰ ਲੈਣ 'ਚ ਆਸਾਨੀ ਕਰ ਦਿੰਦਾ। ਇਹ ਇਹਨਾਂ ਦਾ ਮੇਨ ਕੰਮ ਹੁੰਦਾ।
ਹੁਣ ਇਹ ਆਪਾਂ ਧਿਆਨ ਦੇਣਾ ਵੀ ਖੇਤ ਦੇ ਵਿੱਚ ਜਦੋਂ ਆਪਾਂ ਪੂਰੀ ਮਾਤਰਾ ਦੇ ਵਿੱਚ ਪੋਟਾਸ ਪਾਇਆ, ਜਿੰਕ ਪਾਈ ਆ, ਤਾਂ ਬੂਟਾ ਉਹਨੂੰ ਲੈ ਲੈਂਦਾ ਉਹਦੀ ਜ਼ਰੂਰਤ ਮੁਤਾਬਕ। ਬਾਕੀ ਖੇਤ ਦੇ ਵਿੱਚ ਇਹ ਵੀ ਨਹੀਂ ਹੁੰਦਾ ਬਈ ਹਰ ਵਕਤ ਕੋਈ ਬੈਕਟੀਰੀਆ ਨਹੀਂ ਹੁੰਦਾ, ਨੈਚੁਰਲ ਤੌਰ ਤੇ ਬੈਕਟੀਰੀਆ ਕੁਦਰਤੀ ਤੌਰ ਤੇ ਬਣਦੇ ਰਹਿੰਦੇ ਨੇ, ਜਿਹੜੇ ਖਾਦਾਂ ਨੂੰ ਘੋਲਦੇ ਰਹਿੰਦੇ ਨੇ ਤੇ ਬੂਟਾ ਉਹਨਾਂ ਨੂੰ ਆਸਾਨੀ ਨਾਲ ਲੈ ਲੈਂਦਾ। ਇਹ ਜਿਹੜੇ ਖੇਤਾਂ ਦੇ ਵਿੱਚ ਕੋਈ ਇਸ ਤਰ੍ਹਾਂ ਦੀ ਪ੍ਰੋਬਲਮ ਆਉਂਦੀ ਆ, ਉੱਥੇ ਕੰਮ ਕਰ ਸਕਦੇ ਨੇ। ਜਿੱਥੇ ਮਤਲਬ ਕੋਈ ਨੈਚੁਰਲ ਚੀਜ਼ਾਂ ਆਪਾਂ ਘੱਟ ਨੇ ਜਾਂ ਆਰਗੈਨਿਕ ਮੈਟਰ ਖੇਤ ਦੇ ਵਿੱਚ ਘੱਟ ਆ, ਉੱਥੇ ਜ਼ਰੂਰ ਕੰਮ ਕਰ ਸਕਦੇ ਨੇ, ਕਿਉਂਕਿ ਇਹ ਵੀ ਇੱਕ ਬਾਇਓ ਪ੍ਰੋਡਕਟ ਨੇ, ਬੈਕਟੀਰੀਆ ਨੇ, ਘੋਲਣਯੋਗ ਬੈਕਟੀ ਘੋਲਦੇ ਨੇ। ਇਹ ਜਿਹੜੀਆਂ ਖਾਦਾਂ ਨੂੰ ਘੋਲ ਕੇ ਬੂਟੇ ਤੱਕ ਪਹੁੰਚਾ ਦਿੰਦੇ ਨੇ, ਇਹ ਕੰਮ ਕਰਦੇ ਨੇ, ਪਰ ਖਾਦਾਂ ਦਾ ਕੰਮ ਇਹਨਾਂ ਤੋਂ ਨਹੀਂ ਲਿਆ ਜਾ ਸਕਦਾ। ਇਹ ਸੋਚ ਸਮਝ ਕੇ ਤੁਸੀਂ ਕਦੇ ਵੀ ਇਹਨਾਂ ਨੂੰ ਨਹੀਂ ਪਾਉਣਾ ਵੀ ਤੁਹਾਨੂੰ ਜੇ ਤੁਸੀਂ ਇਹ ਤੱਤ ਪਾਤੇ ਤਾਂ ਫਿਰ ਤੁਹਾਡੀ ਪੋਟਾਸ ਦੀ ਪੂਰਤੀ ਹੋ ਗਈ, ਜਿੰਕ ਦੀ ਪੂਰਤੀ ਹੋ ਗਈ, ਲੋਹੇ ਤੱਤ ਦੀ ਪੂਰਤੀ ਹੋ ਗਈ, ਹੁਣ ਆਪਾਂ ਨੂੰ ਉਹ ਪਾਉਣ ਦੀ ਲੋੜ ਨਹੀਂ। ਇਸ ਤਰ੍ਹਾਂ ਇਹ ਕਦੇ ਨਹੀਂ ਹੋਣਾ, ਇਹਦਾ ਕੋਈ ਫਾਇਦਾ ਨਹੀਂ ਹੈਗਾ। ਇਹ ਤੁਸੀਂ ਹੁਣ ਸੋਚ ਸਕਣਾ, ਇਹ ਤੁਸੀਂ ਆਪ ਸਮਝਣਾ ਵੀ ਜੇ ਤੁਹਾਡੇ ਖੇਤ ਦੇ ਵਿੱਚ ਪੂਰੀ ਮਾਤਰਾ 'ਚ ਖਾਦਾਂ ਪਾਈਆਂ ਤੇ ਫਿਰ ਇਹਨਾਂ ਨੂੰ ਪਾਉਣ ਦੀ ਜ਼ਰੂਰਤ ਹੈਗੀ ਨਾ ਹੈਗੀ, ਤੁਹਾਡੇ ਤੇ ਆਪਦੀ ਮਰਜ਼ੀ ਤੇ ਨਿਰਭਰ ਆ। ਕਿਉਂਕਿ ਜੇ ਖੇਤ ਦੇ ਵਿੱਚ ਪੂਰੀ ਮਾਤਰਾ 'ਚ ਤੁਸੀਂ ਪੋਟਾਸ਼ ਤੱਤ ਪਾ ਚੁੱਕੇ ਹੋ, ਜਿੰਕ ਪਾ ਚੁੱਕੇ ਹੋ, ਫਾਸਫੋਰਸ ਵਾਲੀ ਖਾਦ ਪਾਈ ਹੋਈ ਆ, ਤਾਂ ਫਿਰ ਖੇਤ ਦੇ ਵਿੱਚ ਇੰਨੇ ਕੁ ਜਿਹੜੇ ਬੈਕਟੀਰੀਆ ਹੁੰਦੇ ਆ ਖੇਤ ਦੇ ਵਿੱਚ ਆਲਰੇਡੀ ਰਹਿੰਦੇ ਹੀ ਆ, ਬਣਦੇ ਰਹਿੰਦੇ ਆ ਉਹ, ਜਿਹੜੇ ਉਹਨਾਂ ਨੂੰ ਘੁਲਣਸ਼ੀਲ ਬਣਾ ਕੇ ਜ਼ਮੀਨ ਤੱਕ ਪਹੁੰਚਾ ਦਿੰਦੇ ਨੇ। ਹੁਣ ਦੂਸਰੀ ਆਪਾਂ ਕਿਸਾਨਾਂ ਦਾ ਇਹ ਵੀ ਕਮੈਂਟ ਸੀਗਾ ਵੀ ਕੀ ਆਪਾਂ ਜਿਹੜੀ ਤੱਤਾਂ ਵਾਲੀ ਸਪਰੇਅ ਕਰਦੇ ਆ ਉਹਦਾ ਇਹ ਬਦਲ ਹੈਗਾ, ਫਟਾਰੇ ਦੇ ਵਾਸਤੇ ਮਦਦ ਕਰਨਗੇ? ਜੇ ਆਪਾਂ ਉਹ ਸਪਰੇਅ ਨਹੀਂ ਕਰ ਸਕਦੇ, ਇਹ ਕਰ ਦਈਏ, ਇਹ ਇਹ ਚੀਜ਼ਾਂ ਪਾ ਦਈਏ, ਫਿਰ ਆਪਾਂ ਨੂੰ ਫਟਾਰੇ ਵਾਲੀ ਸਪਰੇਅ ਕਰਨ ਦੀ ਲੋੜ ਹੈ ਜਾਂ ਨਹੀਂ ਲੋੜ? ਦੇਖੋ, ਜਿਹੜੀ ਫਟਾਰੇ ਵਾਲੀ ਆਪਾਂ ਸਪਰੇਅ ਕਰਦੇ ਆ ਨਾ, ਤੱਤਾਂ ਵਾਲੀ ਸਪਰੇਅ ਕਰਦੇ ਆ, ਉਹ ਆਪਾਂ ਉੱਪਰੋਂ ਆਲਰੇਡੀ ਇਨਸਟੈਂਟ ਦਿੰਨੇ ਆ। ਹੁਣ ਉਹਦੇ ਵਿੱਚ ਜਿੰਕ ਹੈ, ਲੋਹਾ ਹੈ, ਯੂਰੀਆ ਹੈ ਜਾਂ ਕਲੀ ਦਾ ਪਾਣੀ ਆ, ਤੇ ਉਹ ਬੂਟੇ ਨੂੰ ਨਾ ਇਹ ਤੱਤ ਨੇ, ਇਹਨਾਂ ਦੀ ਸਿੱਧੀ ਜ਼ਰੂਰਤ ਹੈ। ਜਦੋਂ ਬੂਟੇ ਦੇ ਉੱਤੇ ਸਿੱਧੀ ਪੱਤਿਆਂ ਦੇ ਰਾਹੀਂ ਆਪਾਂ ਸਪਰੇਅ ਕਰ ਦਿੰਦੇ ਆ ਤਾਂ ਬੂਟੇ ਦੇ ਵਿੱਚ ਸਿੱਧੇ ਪੂਰੇ ਦੇ ਪੂਰੇ ਤੱਤ ਚਲੇ ਜਾਂਦੇ ਆ ਤੇ ਬੂਟਾ ਇੱਕਦਮ ਫਟਾਰਾ ਸ਼ੁਰੂ ਕਰ ਦਿੰਦਾ, ਕਿਉਂਕਿ ਉਹਦੀਆਂ ਸਾਰੀਆਂ ਜ਼ਰੂਰਤਾਂ ਜਿਹੜੀਆਂ ਪੂਰੀਆਂ ਹੋ ਗਈਆਂ। ਜੋ ਕਿਉਂਕਿ ਜ਼ਮੀਨ ਦੇ ਵਿੱਚ ਵੀ ਆਪਾਂ ਪਾਈਆਂ ਹੋਈਆਂ, ਜੇਕਰ ਨਹੀਂ ਵੀ ਪਾਈਆਂ ਹੋਈਆਂ ਤਾਂ ਵੀ ਉੱਪਰੋਂ ਬੂਟੇ ਨੇ ਉਹ ਚੀਜ਼ਾਂ ਲੈ ਲੈਣੀਆਂ ਤੇ ਬੂਟੇ ਦਾ ਇੱਕਦਮ ਫਟਾਰਾ ਹੋ ਜਾਣਾ। ਜਿਹੜੀਆਂ ਇਹ ਚੀਜ਼ਾਂ ਸਾਗਾਰੀਕਾ ਜਾਂ ਹੋਰ ਹੈ, ਜਦੋਂ ਇਹ ਆਪਾਂ ਜ਼ਮੀਨ ਦੇ ਰਾਹੀਂ ਪਾਉਂਦੇ ਆ, ਫਿਰ ਇਹਨੇ ਜ਼ਮੀਨ ਦੇ ਰਾਹੀਂ ਹੌਲੀ ਹੌਲੀ ਉਹ ਚੀਜ਼ਾਂ, ਉਹ ਤੱਤ ਬੂਟੇ ਨੂੰ ਦੇਣੇ ਆ, ਜਿਹੜਿਆਂ ਤੱਤਾਂ ਆਪਾਂ ਜ਼ਮੀਨ ਦੇ ਵਿੱਚ ਪਾਏ ਹੋਏ ਆਲਰੇਡੀ, ਤੇ ਉਹ ਘੁਲ ਘੁਲ ਕੇ ਬੂਟਾ ਉਹਨਾਂ ਨੂੰ ਜਿਹੜਾ ਲੈਣਾ ਸ਼ੁਰੂ ਕਰ ਦਿੰਦਾ, ਲੈਣ 'ਚ ਉਹਦੇ ਆਸਾਨੀ ਹੁੰਦੀ ਹੈ। ਇੰਨਾ ਕੁ ਕੰਮ ਕਰਦੇ ਆ। ਇਸ ਤੋਂ ਵੱਧ ਜੇ ਤੁਸੀਂ ਇਹ ਸੋਚੋ ਵੀ ਇਹਨਾਂ ਦੇ ਵਿੱਚੋਂ ਆਪਾਂ ਨੂੰ ਕੋਈ ਤੱਤ ਮਿਲ ਜੂਗਾ, ਕੋਈ ਡੱਕਾ ਤੱਤ ਨਹੀਂ ਮਿਲਦਾ, ਕੋਈ ਫਾਇਦਾ ਨਹੀਂ ਹੋਣ ਵਾਲਾ। ਸੋ ਇਹ ਤੁਸੀਂ ਹੁਣ ਫੈਸਲਾ ਕਰਨਾ ਵੀ ਇਹਨਾਂ ਦੇ ਵਿੱਚੋਂ ਫਾਇਦਾ ਹੈਗਾ ਕਿ ਨਾ ਹੈਗਾ, ਕਿਸ ਤਰ੍ਹਾਂ ਇਹ ਕੰਮ ਕਰਦੇ ਨੇ, ਇਹਦੇ ਬਾਰੇ ਆਪਾਂ ਤੁਹਾਨੂੰ ਦੱਸਤਾ। ਸੋ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਅੰਤ ਵਿੱਚ ਸਾਰੇ ਕਿਸਾਨ ਦੋਸਤਾਂ ਨੂੰ ਸਤਿ ਸ੍ਰੀ ਅਕਾਲ, ਧੰਨਵਾਦ।